ਗੁਰੂ ਕੇ ਕੀਰਤਨ, ਗੁਰੂ ਕੀ ਸ਼ਬਦ ਵਿਚਾਰਾ ਰਾਹੀਂ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰ ਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰ ਰਹੇ ਹੋ ਜੀ। ਕਹਿੰਦੇ ਜਿਹੜੇ ਉਸ ਰੱਬ ਦੇ ਗੁਰੂ ਦੀ ਵਿਚਾਰ ਨੂੰ ਸੁਣ ਕੇ ਆਪਣਾ ਜੀਵਨ ਜੀਉਂਦੇ ਨੇ, ਤੇ ਗੁਰੂ ਮਹਾਰਾਜ ਕਹਿੰਦੇ ਨੇ ਕਿ ਉਹ ਵਿਚਾਰ ਗੁਰੂ ਦੀ ਸਾਡੇ ਭਵਜਲ ਰੂਪੀ ਸਾਗਰ ਸੰਸਾਰ ਤੋਂ ਉਤਰਨ ਵਾਸਤੇ ਬੇੜੀ ਬਣ ਜਾਂਦੀ ਹੈ। ਨਾਨਕ ਬੇੜੀ ਸੱਚ ਕੀ ਤਰੀਐ ਗੁਰੂ ਵਿਚਾਰ। ਕਹਿੰਦੇ ਭਾਈ ਜਿਹਨੇ ਗੁਰੂ ਦੀ ਵਿਚਾਰ ਸੁਣੀ ਹੈ, ਸਮਝੀ ਹੈ, ਜੀਵਨ ਵਿੱਚ ਢਾਲੀ ਹੈ ਨਾ, ਕਮਾਈ ਹੈ, ਫਿਰ ਉਹ ਵਿਚਾਰ ਉਸਦੇ ਵਾਸਤੇ ਭਵਜਲ ਰੂਪੀ ਸੰਸਾਰ ਸਾਗਰ ਤੋਂ ਉਤਰਨ ਵਾਸਤੇ ਬੇੜੀ ਬਣ ਗਈ, ਨਾਉ ਬਣ ਗਈ। ਤੁਸੀਂ ਦੇਖਿਆ ਹੋਵੇਗਾ ਜਿਹੜੇ ਪਾਣੀ ਵਿੱਚ ਬੱਚੇ ਕਈ ਵਾਰੀ ਨਹਾਉਂਦੇ ਨੇ, ਥੋੜ੍ਹਾ ਪਾਣੀ ਹੁੰਦਾ ਹੈ ਸੂਏ ਦੇ ਰੂਪ ਵਿੱਚ, ਛੱਪੜੀ ਦੇ ਰੂਪ ਵਿੱਚ, ਅਤੇ ਉਹ ਬੱਚੇ ਤੈਰਦੇ ਰਹਿੰਦੇ ਨੇ। ਜੇ ਜ਼ਿਆਦਾ ਵੱਡਾ ਪਾਣੀ ਹੋਏ ਫਿਰ ਬੰਦੇ ਨੂੰ ਬੇੜੀ ਲੈਣੀ ਪੈਂਦੀ ਹੈ। ਔਰ ਪਾਣੀ ਹੀ ਹੈ ਜਿਹੜਾ ਡੁੱਬਦਾ ਵੀ ਹੈ, ਪਾਣੀ ਹੀ ਹੈ ਜਿਹੜਾ ਤੈਰਾਕ ਹੈ, ਉਹ ਤੈਰ ਵੀ ਜਾਂਦਾ ਉਸੇ ਦੇ ਵਿੱਚ। ਜਿਹਨੂੰ ਨਹੀਂ ਤੈਰਨਾ ਆਉਂਦਾ, ਇੱਕ ਸੈਕਿੰਡ ਦੇ ਵਿੱਚ ਰੌਲਾ ਪੈ ਜਾਏਗਾ ਵੀ ਫਲਾਣਾ ਡੁੱਬ ਰਿਹਾ, ਉਹਨੂੰ ਬਚਾਓ। ਜਿਹੜਾ ਤੈਰਾਕ ਹੈ ਉਹ ਤੈਰਦਾ ਰਹੇਗਾ, ਕਿ ਉਸ ਨੂੰ ਪਤਾ ਹੈ ਕਿਵੇਂ ਤੈਰਨਾ ਹੈ ਮੈਂ। ਤੇ ਗੁਰੂ ਮਹਾਰਾਜ ਨੇ ਕਿਹਾ ਭਾਈ ਇਹ ਪਾਣੀ ਜਿਵੇਂ ਇੱਕ ਮਨੁੱਖ ਦੇ ਵਾਸਤੇ ਜੇ ਤੈਰਾਕ ਤੈਰ ਜਾਂਦਾ ਹੈ, ਜਿਹਨੂੰ ਨਹੀਂ ਤੈਰਨਾ ਉਹ ਡੁੱਬ ਜਾਂਦਾ ਹੈ, ਇਸੇ ਤਰ੍ਹਾਂ ਭਵਜਲ ਰੂਪੀ ਭਵਜਲ ਰੂਪੀ ਸੰਸਾਰ ਸਾਗਰ ਵਿੱਚੋਂ ਜਿਹਨੇ ਨਾਮ ਦਾ ਲਾਹਾ ਖੱਟਿਆ ਜ਼ਿੰਦਗੀ ਵਿੱਚ, ਫਿਰ ਉਹ ਵੀ ਤੈਰਾਕ ਬਣ ਜਾਏ, ਉਹ ਵੀ ਤੈਰ ਜਾਏਗਾ। ਨਾਨਕ ਬੇੜੀ ਸੱਚ ਕੀ ਤਰੀਐ ਗੁਰ ਵਿਚਾਰ। ਗੁਰੂ ਦੀ ਵਿਚਾਰ ਨੂੰ ਜੀਵਨ ਵਿੱਚ ਕਮਾਉਣਾ ਬੜਾ ਜ਼ਰੂਰੀ ਹੈ। ਇੱਕ ਮੈਂ ਅੱਜ ਕਿਸੇ ਦੀ ਕਲਿੱਪ ਸੁਣ ਰਿਹਾ ਸੀ, ਬੜੇ ਵਿਦਵਾਨ ਨੇ, ਕਥਾਵਾਚਕ ਸਾਡੇ, ਤੇ ਉਹ ਕਹਿੰਦੇ ਨੇ ਜਿਹੜੀ ਪਹਿਲਾਂ ਦੀ ਹੱਥ ਲਿਖਤ ਜਨਮ ਸਾਖੀ ਹੈ ਨਾ ਭਾਈ ਬਾਲੇ ਵਾਲੀ, ਤੇ ਉਸ ਦੇ ਵਿੱਚੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਕੋਲ ਭਾਈ ਬਾਲਾ ਜੀ ਬੈਠੇ ਨੇ, ਕਿਉਂਕਿ ਗੁਰੂ ਅੰਗਦ ਦੇਵ ਮਹਾਰਾਜ ਜ਼ਿਆਦਾ ਟਾਈਮ ਗੁਰੂ ਨਾਨਕ ਦੇਵ ਮਹਾਰਾਜ ਦੇ ਨਾਲ ਨਹੀਂ ਰਹੇ, ਆਪ ਜੀ ਜਾਣਦੇ ਹੋ, ਥੋੜ੍ਹਾ ਟਾਈਮ ਰਹੇ ਨੇ। ਜ਼ਿਆਦਾ ਟਾਈਮ ਸਭ ਤੋਂ ਜ਼ਿਆਦਾ ਭਾਈ ਮਰਦਾਨਾ ਜੀ, ਸਤਵੰਜਾ ਸਾਲ।
ਲਗਭਗ ਲਗਭਗ ਪੂਰੀ ਹੀ ਉਮਰ, ਸਭ ਤੋਂ ਜ਼ਿਆਦਾ ਟਾਈਮ ਉਹਨਾਂ ਨੇ ਬਿਤਾਇਆ। ਵੀ ਭਾਈ ਬਾਲੇ ਤੋਂ ਕਥਾ ਸੁਣਦੇ ਸਨ ਗੁਰੂ ਅੰਗਦ ਦੇਵ ਜੀ ਮਹਾਰਾਜ। ਆਪਣੇ ਕੋਲ ਬਿਠਾ ਕੇ ਮੈਨੂੰ ਉਹਨਾਂ ਦੀਆਂ ਗੱਲਾਂ ਸੁਣਾਓ, ਕਿੱਥੇ ਗਏ ਨੇ, ਕੀ ਵਾਪਰਿਆ, ਕਿਸ ਦੇ ਕਿਸ ਦਾ ਉਧਾਰ ਕੀਤਾ। ਤੇ ਉਹ ਕਹਿੰਦੇ ਨੇ ਭਾਈ ਬਾਲਾ ਜੀ ਕਿ ਗੁਰੂ ਨਾਨਕ ਦੇਵ ਮਹਾਰਾਜ ਸੱਤ ਸਾਲ ਸੱਤ ਮਹੀਨੇ ਦੀ ਉਮਰ ਵਿੱਚ ਉਹਨਾਂ ਨੇ ਆਪਣੀ ਮਾਂ ਤੇ ਪਿਓ ਨੂੰ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਸੀ। ਸੱਤ ਮਹੀਨੇ ਦੀ ਉਮਰ ਹੈ। ਕਹਿੰਦੇ ਸੱਤ ਮਹੀਨੇ ਦੀ ਉਮਰ ਵਿੱਚ ਮਾਂ ਤੇ ਪਿਓ ਨੂੰ ਪਤਾ ਲੱਗਿਆ ਸੀ ਬਈ ਰੱਬ ਦੇ ਨਾਮ ਦਾ ਸਹਾਰਾ ਲਵਾਂਗੇ ਤਾਂ ਹੀ ਸਾਡਾ ਉਧਾਰ ਹੋ ਸਕਦਾ ਹੈ। ਤੇ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸੱਤ ਮਹੀਨੇ ਦੀ ਕਿੰਨੀ ਉਮਰ ਹੁੰਦੀ ਹੈ। ਹਾਲੇ ਬਾਲਪਣ ਦੇ ਵਿੱਚ ਨੇ, ਕੁਛ ਨਹੀਂ ਪਤਾ ਕਿਸੇ ਨੂੰ ਕਿ ਅੱਗੇ ਜਾ ਕੇ ਇਹਨਾਂ ਨੇ ਕੀ ਬਣਨਾ ਹੈ, ਕੀ ਨਹੀਂ ਬਣਨਾ। ਪਰ ਉਹ ਅਵਤਾਰ ਸੀ, ਉਸ ਪਰਮਾਤਮਾ ਦਾ ਭਜਿਆ ਹੋਇਆ ਦੂਧ ਸੀ। ਤੇ ਜੇ ਆਪਣੇ ਆਪ ਹੀ ਨਹੀਂ, ਆਪਣਾ ਘਰ ਹੀ ਨਹੀਂ ਜੁੜਿਆ ਤੇ ਦੂਜੇ ਨੂੰ ਕਿਵੇਂ ਜੋੜ ਸਕਦਾ ਹੈ? ਤੇ ਅੱਜ ਦਾ ਪਾਵਨ ਸ਼ਬਦ ਸੋਰਠ ਰਾਗ ਵਿੱਚ ਭਗਤ ਭੀਖਨ ਜੀ ਦੀ ਬਾਣੀ ਹੈ ਔਰ ਬੜੇ ਹੀ ਉੱਚ ਵਿਚਾਰ ਨੇ, ਸੋਹਣੇ ਵਿਚਾਰ ਨੇ। ਸਾਡੀ ਸਾਰਿਆਂ ਦੀ ਜ਼ਿੰਦਗੀ ਵਿੱਚ ਰੋਜ਼ ਨਿਤਾ ਪ੍ਰਤੀ ਇਹ ਵਿਚਾਰ ਨਿਕਲਦੀ ਹੈ, ਅਸੀਂ ਧਿਆਨ ਨਹੀਂ ਦਿੰਦੇ। ਜਿਹੜੀ ਉਮਰ ਬਤੀਤ ਹੋ ਰਹੀ ਹੈ ਉਸ ਦੇ ਬਾਰੇ ਭਗਤ ਜੀ ਨੇ ਵਿਚਾਰ ਕੀਤੀ ਹੈ। ਕਹਿੰਦੇ ਨੈਨੋ ਨੀਰ ਬਹਿ ਤਨ ਖੀਨਾ ਭਏ ਕੇਸ ਦੁਧਵਾਨੀ। ਜ਼ਿਆਦਾ ਬੰਦਾ ਬਿਰਧ ਹੋ ਜੇ ਨਾ, ਫਿਰ ਅੱਖਾਂ ਦੇ ਵਿੱਚ ਪਾਣੀ ਆਪਣੇ ਆਪ ਵਹੀ ਜਾਂਦਾ ਹੈ। ਦੇਖਿਆ ਹੋਵੇਗਾ ਕਈ ਬਜ਼ੁਰਗ ਹੁੰਦੇ ਨੇ, ਪਾਣੀ ਆਪਣੇ ਆਪ ਚੱਲ ਰਿਹਾ, ਕੋਈ ਰੋ ਨਹੀਂ ਰਹੇ, ਕੋਈ ਅੰਦਰੋਂ ਦੁੱਖ ਇੰਨੀ ਨਹੀਂ ਹਨ, ਬਸ ਉਹ ਪਾਣੀ ਚੱਲੀ ਜਾ ਰਿਹਾ ਅਵਸਥਾ ਦੇ ਕਰਕੇ, ਬਿਰਧ ਕਮਜ਼ੋਰ ਸਰੀਰ ਦੇ ਕਰਕੇ। ਨੈਨੋ ਨੀਰ ਬਹਿ ਤਨ ਖੀਨਾ ਭਏ ਕੇਸ ਦੁਧਵਾਨੀ, ਤੇਰੇ ਜਿਹੜੇ ਵਾਲ ਨੇ ਉਹ ਦੁੱਧ ਵਰਗੇ ਚਿੱਟੇ ਹੋ ਗਏ। ਕਈ ਤੇ ਕਰ ਲੈਂਦੇ ਯਤਨ, ਜਵਾਨ ਬਣ ਜਾਂਦੇ ਨੇ ਲੋਕਾਂ ਦੀ ਨਜ਼ਰ ਵਿੱਚ, ਪਰ ਕਿੰਨੇ ਕੁ ਦਿਨ ਵਾਸਤੇ, ਉਹ ਫਿਰ ਹਫ਼ਤੇ ਦਸ ਦਿਨ ਬਾਅਦ ਫਿਰ ਲਾਣਾ ਪੈਂਦਾ। ਕਹਿਣ ਦਾ ਭਾਵ ਅਸੀਂ ਛੁਪਾ ਨਹੀਂ ਸਕਦੇ। ਥੋੜ੍ਹੇ ਚਾਰ ਦੋ ਚਾਰ ਸਾਲਾਂ ਦਾ ਅਸੀਂ ਲੋਕਾਂ ਨੂੰ ਦਿਖਾਵਾ ਕਰ ਸਕਦੇ ਹਾਂ ਬਈ ਮੈਂ ਹਾਲੇ ਜਵਾਨ ਹਾਂ, ਪਰ ਇਹ ਬੁਢੇਪਾ ਸਾਰਿਆਂ 'ਤੇ ਜ਼ੋਰ ਕਰਨਾ ਹੀ ਕਰਨਾ ਹੈ। ਇੱਕ ਦਿਨ ਸਾਰਿਆਂ ਨੇ ਇੱਥੇ ਪਹੁੰਚਣਾ, ਔਰ ਪਤਾ ਵੀ ਨਹੀਂ ਲੱਗਦਾ ਟਾਈਮ ਦਾ, ਨਹੀਂ ਪਤਾ ਲੱਗਦਾ ਕਿਸੇ ਨੂੰ ਵੀ। ਫਿਰ ਬੰਦਾ ਯਾਦ ਕਰਕੇ ਪਿਛਲਾ ਟਾਈਮ ਸੋਚਦਾ ਹੈ ਉਸ ਦੇ ਬਾਰੇ।
ਤੇ ਭਗਤ ਜੀ ਕਹਿ ਰਹੇ ਨੇ, ਕਹਿੰਦੇ ਭਾਈ ਦੁੱਧ ਵਰਗੇ ਤੇਰੇ ਚਿੱਟੇ ਕੇਸ ਹੋ ਗਏ ਨੇ, ਤੇਰੀ ਅਵਸਥਾ ਇੰਨੀ ਬਿਰਧ ਹੋ ਗਈ ਹੈ, ਤੇਰੀ ਅੱਖਾਂ ਦੇ ਵਿੱਚੋਂ ਹੁਣ ਪਾਣੀ ਵਗਦਾ ਹੈ, ਤੇਰਾ ਸਰੀਰ ਲਿੱਸਾ ਹੋ ਗਿਆ, ਕਹਿਣ ਦਾ ਭਾਵ ਕਮਜ਼ੋਰ ਹੋ ਗਿਆ, ਤੇਰਾ ਖੁਦ ਦਾ ਜ਼ੋਰ ਨਹੀਂ ਹੁਣ ਸਰੀਰ 'ਤੇ। ਕਈ ਆਪ ਜੀ ਨੇ ਵੇਖੇ ਹੋਣਗੇ, ਦੋ ਬੰਦੇ ਉਠਾ ਕੇ ਚੱਲਦੇ ਨੇ, ਸਰੀਰਕ ਕਿਰਿਆਵਾਂ ਕਰਾਉਂਦੇ ਨੇ, ਖਾਣਾ ਵੀ ਨਹੀਂ ਖਾਧਾ ਜਾਂਦਾ, ਕਈ ਵਾਰੀ ਦੂਜਾ ਬੰਦਾ ਹੀ ਖਾਣਾ ਖਿਲਾਉਂਦਾ। ਕੋਈ ਵੀ ਆਪਣਾ ਕੰਮ ਨਿੱਜੀ ਕਰ ਨਹੀਂ ਸਕਦਾ ਬੰਦਾ, ਇਸ ਤਰ੍ਹਾਂ ਦਾ ਸਰੀਰ ਵੀ ਹੁੰਦਾ ਲੋਕਾਂ ਦਾ। ਕਹਿੰਦੇ ਇੱਕ ਨਾ ਕੋਈ ਸੰਤ ਮਹਾਂਪੁਰਖ ਕਿਸੇ ਬੰਦੇ ਨੂੰ ਮਿਲੇ, ਹਾਲੇ ਜਵਾਨੀ ਵਿੱਚ ਬੱਚਾ ਹੈ, ਤੇ ਕਿਹਾ ਕਾਕਾ ਜਿੱਥੇ ਤੂੰ ਪੜ੍ਹਾਈ ਕਰਦਾ ਹੈ, ਹੋਰ ਕੰਮ ਕਰਦਾ ਹੈ ਆਪਣੇ ਘਰ ਦੇ, ਤੂੰ ਨਾਮ ਜਪਿਆ ਕਰ, ਤੂੰ ਅੰਮ੍ਰਿਤ ਛਕ, ਅੰਮ੍ਰਿਤ ਦੀ ਦਾਤ ਲੈ ਤੇ ਆਪਣਾ ਨਿਤਨੇਮ ਜ਼ਰੂਰ ਕਰਿਆ ਕਰ, ਇਹ ਬਹੁਤ ਜ਼ਰੂਰੀ ਹੈ। ਤੇ ਕਈ ਜਿਵੇਂ ਸਾਡੇ ਵਿੱਚੋਂ ਵੀ ਕਹਿੰਦੇ ਰਹਿੰਦੇ ਨੇ, ਹਾਲੇ ਕਿ ਮੇਰੀ ਉਮਰ ਨਿਕਲ ਗਈ ਹੈ, ਨਾਮ ਜਪ ਲਾਂਗੇ, ਬੁਢੇਪੇ ਜਪਿਆ ਜਾਂਦਾ ਨਾ, ਤੇ ਇਹ ਤੇ ਖੇਲਣ ਕੁੱਦਣ ਦੀ ਉਮਰ ਹੁੰਦੀ ਹੈ। ਤੇ ਉਹ ਕਹਿੰਦਾ ਜੀ ਬਾਬਾ ਜੀ ਹਾਲੇ ਠਹਿਰ ਜਾਓ, ਆਪ ਜੀ ਆਣਾ ਬਾਅਦ ਵਿੱਚ, ਜੋ ਮੈਂ ਜ਼ਰੂਰ ਛਕਾਂਗਾ, ਮੇਰੇ ਮਨ ਦੀ ਇੱਛਾ ਹੈ। ਉਹ ਬੱਚਾ ਜਿਹੜਾ ਜਵਾਨ ਹੋਇਆ, ਉਸ ਤੋਂ ਬਾਅਦ ਉਹ ਨੌਕਰੀ ਢੂੰਡਣ ਦੇ ਵਿੱਚ ਲੱਗਿਆ, ਚੰਗੀ ਨੌਕਰੀ ਵੀ ਉਸ ਨੂੰ ਮਿਲ ਗਈ ਵਧੀਆ। ਤੇ ਕਹਿੰਦੇ ਫਿਰ ਉਹ ਬਾਬਾ ਜੀ ਆਏ ਨੇ, ਉਸ ਨੂੰ ਰੱਬ ਦਾ ਰੂਪ ਹੀ ਸਮਝ ਲਓ, ਕੀ ਪਤਾ ਰੱਬ ਹੀ ਧਰਤੀ 'ਤੇ ਉਤਰਿਆ। ਕਈ ਵਾਰੀ ਸਾਨੂੰ ਵੀ ਕਈ ਬੰਦੇ ਕਹਿੰਦੇ ਰਹਿੰਦੇ ਨੇ, ਭਾਈ ਨਾਮ ਜਪਿਆ ਕਰ, ਭਾਈ ਸੰਗਤ ਕਰਿਆ ਕਰ, ਉਹ ਆਪ ਨਹੀਂ ਬੋਲ ਰਹੇ ਹੁੰਦੇ, ਉਸ ਵਿੱਚ ਰੱਬ ਬੋਲ ਰਿਹਾ। ਜੇ ਰੱਬ ਦੇ ਨਾਮ ਦੀ ਕੋਈ ਗੱਲ ਕਰ ਰਿਹਾ ਹੈ ਨਾ, ਜੋੜਨ ਦੀ ਗੱਲ ਕਰ ਰਿਹਾ, ਤੇ ਉਹ ਰੱਬ ਆਪ ਹੀ ਹੈ। ਉਹ ਇਸ ਸੁੱਤੇ ਹੋਏ ਮਨ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ। ਕਿਸੇ ਕਿਸੇ ਦੇ ਉੱਤੇ ਹੁੰਦੀ ਹੈ ਬਖਸ਼ਿਸ਼, ਕੋਈ ਜਾਗ ਜਾਂਦਾ, ਕੋਈ ਸੁੱਤਾ ਹੀ ਰਹਿੰਦਾ। ਤੇ ਥੋੜ੍ਹੇ ਦਿਨ ਬਤੀਤ ਹੋਏ, ਉਸ ਨੂੰ ਨੌਕਰੀ ਵਧੀਆ ਮਿਲ ਗਈ। ਕਹਿੰਦੇ ਹੁਣ ਤੇ ਤੈਨੂੰ ਨੌਕਰੀ ਵਧੀਆ ਮਿਲ ਗਈ ਹੈ, ਹੁਣ ਤੂੰ ਅੰਮ੍ਰਿਤ ਛਕ, ਹੁਣ ਨਾਮ ਜਪਣਾ ਸ਼ੁਰੂ ਕਰ, ਜਿੱਥੇ ਤੂੰ ਅੱਗੇ ਵੀ ਕੰਮ ਕਰਨੇ ਨੇ ਜ਼ਿੰਦਗੀ ਦੇ, ਨਾਲ ਨਾਲ ਨਾਮ ਵੀ ਜਪੀ ਜਾਈਂ, ਭਗਤੀ ਵੀ ਕਰਦਾ ਰਹੀਂ, ਤੇ ਤੇਰਾ ਪਾਰ ਉਤਾਰਾ ਹੋ ਜਾਏਗਾ। ਕਿ ਬਾਬਾ ਜੀ ਨੌਕਰੀ ਤੇ ਚੰਗੀ ਮਿਲ ਗਈ ਹੈ, ਹੁਣ ਵਿਆਹ ਦੀ ਤਿਆਰੀ ਕਰਨੀ ਹੈ, ਹਾਲੇ ਰੁਕ ਜਾਓ। ਜਿਹੜਾ ਆਪਾਂ ਕਹਿੰਦੇ ਰਹਿੰਦੇ ਕਰ ਲਾਂਗੇ ਕਰ ਲਾਂਗੇ, ਕਹਿੰਦੇ ਕੱਲ੍ਹ ਦਾ ਨਾਂ ਜਿਹੜਾ ਹੈ ਨਾ ਕਿ ਕੱਲ੍ਹ ਕਰਾਂਗੇ, ਕੱਲ੍ਹ ਨੂੰ ਕਿਸੇ ਨੇ ਕਾਲ ਕਿਹਾ ਹੈ, ਕੱਲ੍ਹ ਕਦੇ ਨਹੀਂ ਹੁੰਦੀ, ਉਹ ਕਾਲ ਦਾ ਰੂਪ ਹੈ ਕੱਲ੍ਹ, ਕਿ ਵੀ ਕੱਲ੍ਹ ਕਰਾਂਗੇ, ਕੱਲ੍ਹ ਨਹੀਂ ਆਏਗੀ ਕਦੇ ਵੀ, ਤੈਨੂੰ ਕਰਨਾ ਤੇ ਅੱਜ ਕਰ, ਹੁਣੇ ਹੀ ਕਰ।
ਔਰ ਜੇ ਇਸ ਤਰ੍ਹਾਂ ਦਾ ਖਿਆਲਾਤ ਕਦੇ ਆਏ ਨਾ, ਨਾਮ ਜਪਣ ਦਾ, ਬਾਣੀ ਪੜ੍ਹਨ ਦਾ, ਕੀਰਤਨ ਸੁਣਨ ਦਾ, ਤੇ ਉਸੇ ਵੇਲੇ ਬਹਿ ਜਾਇਆ ਕਰੋ। ਭਾਈ ਸਾਹਿਬ ਵੀ ਕਹਿੰਦੇ ਸਨ, ਹਰਬੰਸ ਸਿੰਘ ਜੀ, ਕਿ ਦੂਜੇ ਕੰਮਾਂ ਦੇ ਵਿੱਚ ਆਪ ਜੀ ਇੱਕ ਵਾਰੀ ਨਾ ਵੀ ਕਰੋ ਕੋਈ ਗੱਲ ਨਹੀਂ, ਪਰ ਜੇ ਰੱਬ ਦੇ ਨਾਮ ਦੀ ਗੱਲ ਕਿਤੇ ਹੋ ਰਹੀ ਹੈ ਨਾ, ਜੇ ਘਰ ਕਥਾ ਹੋਤ ਹਰ ਸੰਤਨ ਇੱਕ ਨਿਮਕ ਨਾ ਕੀਨੋ ਮੈਂ ਫੇਰਾ। ਕਹਿੰਦੇ ਜਿਸ ਘਰ ਵਿੱਚ ਕਥਾ ਕੀਰਤਨ ਹੁੰਦੀ ਸੀ ਨਾ, ਨਾਮ ਜਪਿਆ ਜਾਂਦਾ ਸੀ, ਉੱਥੇ ਮੈਂ ਕਦੇ ਫੇਰਾ ਨਹੀਂ ਮਾਰਿਆ, ਗਿਆ ਹੀ ਨਹੀਂ। ਲੰਪਟ ਚੋਰ ਦੂਤ ਮਤਵਾਰੇ, ਕੀ ਹੋਏਗਾ ਫਿਰ ਜਦੋਂ ਨਹੀਂ ਜਾਵਾਂਗੇ? ਸਾਡੀ ਮਤ ਨੂੰ ਚੋਰ ਚਿੰਬੜੇ ਰਹਿਣਗੇ। ਤਿੰਨ ਘਰ ਸਦਾ ਬਸੇਰਾ, ਸਾਡੇ ਘਰ ਵਿੱਚ, ਹਿਰਦੇ ਘਰ ਵਿੱਚ ਉਹਨਾਂ ਨੇ ਡੇਰਾ ਪਾ ਲੈਣਾ। ਜਿੱਥੇ ਸਫਾਈ ਨਹੀਂ ਹੁੰਦੀ ਨਾ, ਜਿੰਨਾ ਘਰ ਵਿੱਚ ਝਾੜੂ ਨਹੀਂ ਲੱਗਦਾ, ਛੇ ਮਹੀਨੇ ਸਾਲ ਬਾਅਦ ਖੁੱਲ੍ਹਦੇ ਨੇ, ਉਹਨਾਂ ਦੀ ਹਾਲਤ ਵੇਖਣਾ ਕਿੱਦਾਂ ਦੀ ਹੁੰਦੀ ਹੈ। ਫਿਰ ਇੰਨੀ ਇੰਨੀ ਮਿੱਟੀ ਜੰਮ ਜਾਂਦੀ ਹੈ, ਕਹਿੰਦੇ ਝਾੜੂ ਹੀ ਨਹੀਂ ਮਾਰਿਆ। ਤੇ ਇਹ ਸਾਡਾ ਹਿਰਦਾ ਰੂਪੀ ਘਰ ਵੀ ਸਾਧ ਸੰਗਤ ਜੀ ਇਸ ਤਰ੍ਹਾਂ ਦਾ ਹੀ ਬਣਾਇਆ, ਜੇ ਨਾਮ ਦਾ ਝਾੜੂ ਨਹੀਂ ਲੱਗੇਗਾ ਨਾ, ਸਿਮਰਨ ਦਾ ਝਾੜੂ ਨਹੀਂ ਲੱਗੇਗਾ, ਤੇ ਇਸ ਦੇ ਵਿੱਚ ਵੀ ਮਿੱਟੀ ਜੰਮ ਜਾਣੀ। ਫਿਰ ਉਹਨੂੰ ਸਫਾਈ ਕਰਨ ਵਿੱਚ ਬੜਾ ਟਾਈਮ ਲੱਗਦਾ ਹੈ, ਬੜਾ ਟਾਈਮ ਲੱਗਦਾ ਹੈ, ਕਈ ਕਈ ਘੰਟੇ ਲੱਗ ਜਾਂਦੇ ਨੇ, ਦਿਨ ਵੀ ਲੱਗ ਜਾਂਦੇ ਨੇ। ਤੇ ਕਹਿੰਦੇ ਥੋੜ੍ਹੇ ਦਿਨ ਬਤੀਤ ਹੋਏ, ਕਹਿੰਦੇ ਤੇਰੀ ਨੌਕਰੀ ਲੱਗੀ, ਹੁਣ ਤੇ ਤੂੰ ਨਾਮ ਜਪ, ਅੰਮ੍ਰਿਤ ਛਕ, ਗੁਰੂ ਘਰ ਜਾਇਆ ਕਰ ਹਾਜ਼ਰੀ ਭਰਨ। ਕਹਿੰਦਾ ਜੀ ਮੇਰਾ ਵਿਆਹ ਹੋ ਲੈਣ ਦਿਓ, ਫਿਰ ਮੈਂ ਪੱਕਾ ਤੁਹਾਡੀ ਗੱਲ ਮੰਨ ਲੈਣੀ ਹੈ। ਵਿਆਹ ਹੋਇਆ ਸਾਧ ਸੰਗਤ ਜੀ, ਉਸ ਤੋਂ ਬਾਅਦ ਬੰਦਾ ਫਿਰ ਆਪਣੇ ਹੀ ਕੰਮਾਂ ਵਿੱਚ ਲੱਗ ਜਾਂਦਾ ਹੈ। ਫਿਰ ਬੱਚੇ ਵੀ ਹੋ ਗਏ ਨੇ, ਫਿਰ ਬਾਬਾ ਜੀ ਆਏ ਨੇ, ਹੁਣ ਛੋਟੇ ਬੱਚੇ ਹੋ ਗਏ ਨੇ, ਕਹਿੰਦੇ ਜੀ ਹੁਣ ਇਹਨਾਂ ਦੀ ਪੜ੍ਹਾਈ ਹੈ, ਹੁਣ ਮੈਂ ਹੋਰ ਆਪਣਾ ਕੰਮ ਕਰਨਾ ਸ਼ੁਰੂ ਕਰਤਾ ਜ਼ਿਆਦਾ। ਨੌਕਰੀ ਮੇਰੀ ਅੱਠ ਘੰਟੇ ਦੀ ਹੁੰਦੀ, ਮੈਂ ਬਾਰਾਂ ਘੰਟੇ ਲਾਨਾ, ਉੱਥੇ ਚਾਰ ਘੰਟੇ ਵਧਾ ਲਏ, ਪਰ ਰੱਬ ਦੇ ਨਾਮ ਵੱਲ ਇੱਕ ਪਲ ਵੀ ਨਹੀਂ ਵਧਾਏ। ਇੱਕ ਸੰਤ ਮਹਾਂਪੁਰਖ ਨੇ, ਉਹ ਕਹਿੰਦੇ ਨੇ ਕਿ ਭਾਈ ਅੱਠ ਪਹਿਰ ਹੁੰਦੇ ਨੇ, ਵੈਸੇ ਤੇ ਗੁਰੂ ਨੇ ਸਾਨੂੰ ਅੱਠੇ ਪਹਿਰ ਨਾਮ ਜਪਣ ਵਾਸਤੇ ਕਿਹਾ, ਪਰ ਤੂੰ ਇੱਕ ਪਹਿਰ ਤੇ ਜਪ ਲਿਆ ਕਰ, ਇੱਕ ਪਹਿਰ। ਉਹ ਕਿਹੜਾ ਪਹਿਰ ਹੈ? ਅੰਮ੍ਰਿਤ ਵੇਲੇ ਦਾ। ਕਹਿੰਦੇ ਇੱਕ ਪਹਿਰ ਦੀ ਹੀ ਜੇ ਤੂੰ ਸੰਭਾਲ ਕਰ ਲਈ ਨਾ, ਤੇ ਤੇਰਾ ਜੀਵਨ ਸਵਰ ਜਾਣਾ, ਸਫਲਾ ਹੋ ਜਾਏਗਾ। ਪਰ ਨਹੀਂ, ਉਹ ਕਰਮਾਂ ਵਾਲੇ ਨੇ ਸਾਧ ਸੰਗਤ ਜੀ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਨੇ। ਇਸ ਸਰੀਰ ਨੂੰ ਇਕਾਗਰ ਕਰਕੇ, ਇਕਾਗਰ ਕਰਨ ਦਾ ਭਾਵ ਹੁੰਦਾ ਹੈ ਸਾਵਧਾਨ ਕਰਨ ਦਾ ਭਾਵ ਇਸ਼ਨਾਨ ਕਰਨਾ। ਕਿਉਂ ਅਸੀਂ ਇਸ਼ਨਾਨ ਕਰਦੇ ਹਾਂ ਰੋਜ਼? ਕਿ ਸਾਡਾ ਸਰੀਰ ਸਾਵਧਾਨ ਹੋ ਜਾਏ, ਜਿਹੜੀ ਨਿੰਦਰ ਚੜ੍ਹੀ ਹੋਈ ਹੈ ਉਹ ਉਤਰ ਜਾਏ, ਫਿਰ ਫਿਰ ਬੰਦਾ ਇਕਾਗਰ ਚਿੱਤ ਹੋ ਕੇ ਨਾਮ ਜਪਦਾ ਹੈ। ਔਰ ਇੱਕ ਗੱਲ ਹੋਰ ਕਈ ਵਾਰ ਤੁਹਾਡੇ ਨਾਲ ਮੈਂ ਕੀਤੀ ਹੈ, ਇੱਕ ਵਾਰੀ ਸਾਰਿਆਂ ਦੀਆਂ ਅੱਖਾਂ ਖੁੱਲ੍ਹਦੀਆਂ ਨੇ, ਸਾਰਿਆਂ ਦੀਆਂ, ਚਾਰ ਵਜੇ, ਸਾਢੇ ਤਿੰਨ ਵਜੇ। ਕਹਿੰਦੇ ਉਹ ਹੁੰਦਾ ਹੈ ਪਹਿਰ ਗੁਰੂ ਦਾ। ਗੁਰੂ ਕਹਿੰਦਾ ਵੀ ਭਾਈ ਤੂੰ ਉੱਠ ਜਾ, ਨਾਮ ਜਪ। ਪਰ ਉਸ ਵੇਲੇ ਬੰਦਾ ਉੱਠੇਗਾ, ਥੋੜ੍ਹੀ ਦੇਰ ਵਾਸਤੇ ਜਾਏਗਾ ਵਾਸ਼ਰੂਮ, ਉਸ ਤੋਂ ਬਾਅਦ ਫਿਰ ਆ ਕੇ ਸੋ ਜਾਂਦੇ ਨੇ।
ਤੇ ਉਸ ਬੱਚੇ ਨੂੰ ਕਿਹਾ, ਉਸ ਉਹ ਜਵਾਨ ਹੋਇਆ, ਵਿਆਹ ਵੀ ਹੋ ਗਿਆ, ਅੱਗੇ ਬੱਚੇ ਵੀ ਹੋ ਗਏ ਜੀ, ਹੁਣ ਉਹਨਾਂ ਦੀਆਂ ਪੜ੍ਹਾਈਆਂ, ਇਹ ਦੁਨੀਆ ਵੀ ਕੰਮ ਚੱਲ ਰਹੇ ਨੇ, ਇਹ ਕਦੇ ਤੁਹਾਡੇ ਖਤਮ ਨਹੀਂ ਹੋਣਗੇ। ਅਸੀਂ ਖਤਮ ਹੋ ਜਾਵਾਂਗੇ, ਸਾਡੇ ਪੁਰਖੇ ਖਤਮ ਹੋ ਗਏ ਨੇ, ਪਤਾ ਨਹੀਂ ਕਿੰਨੇ ਆਏ ਕਿੰਨੇ ਚਲੇ ਗਏ, ਚੱਲਦਾ ਰਹਿਣਾ, ਪਰ ਦੁਨੀਆ ਦੇ ਕੰਮ ਧੰਦੇ ਕਦੇ ਨਹੀਂ ਮੁੱਕਦੇ, ਕਦੇ ਵੀ। ਸਰਪੈ ਸਰਪੈ ਸਦਾ ਸਦਾ ਐਵੇਂ ਗਈ ਵਿਹਾਏ। ਵਿਹਾਏ ਕਹਿੰਦੇ ਨੇ ਉਮਰ ਨੂੰ। ਕਹਿੰਦੇ ਭਾਈ ਸਫ਼ਰ ਕਰਦਿਆਂ ਕਰਦਿਆਂ, ਕਿਰਤਕਾਰ ਕਰਦਿਆਂ ਕਰਦਿਆਂ ਕਦੋਂ ਤੇਰੀ ਉਮਰ ਖਤਮ ਹੋ ਜਾਣੀ ਤੈਨੂੰ ਪਤਾ ਨਹੀਂ ਲੱਗੇਗਾ। ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨ ਨੇ। ਸਰਪੈ ਸਰਪੈ ਸਦਾ ਸਦਾ ਐਵੇਂ ਗਈ ਵਿਹਾਏ। ਇਹ ਉਮਰ ਇਸ ਤਰ੍ਹਾਂ ਬਤੀਤ ਹੋ ਜਾਂਦੀ ਹੈ ਜਿਵੇਂ ਬੰਦੇ ਦਾ ਸਫ਼ਰ ਖਤਮ ਹੁੰਦਾ ਹੈ। ਜਦੋਂ ਸਫ਼ਰ ਕਰਨ ਵਾਸਤੇ ਬੈਠਦੇ ਹਾਂ ਟ੍ਰੇਨ ਵਿੱਚ, ਉਸ ਵੇਲੇ ਬੜਾ ਔਖਾ ਲੱਗਦਾ ਇੱਕ ਦੋ ਘੰਟੇ ਦਾ, ਜਿੱਥੇ ਨਿੰਦਰ ਆਈ ਦੋ ਤਿੰਨ ਘੰਟੇ ਬੰਦਾ ਸੁੱਤਾ ਪਹੁੰਚ ਗਿਆ ਜੀ। ਇਸੇ ਤਰ੍ਹਾਂ ਜ਼ਿੰਦਗੀ ਦਾ ਸਫ਼ਰ ਹੈ। ਨਾਨਕ ਕਿਸ ਨੂੰ ਆਖੀਐ ਬਿਨ ਪੁੱਛਿਆਂ ਹੀ ਲੈ ਜਾਏ। ਕਹਿੰਦਾ ਫਿਰ ਜਦੋਂ ਤੈਨੂੰ ਕਿਸੇ ਨੇ ਪੁੱਛਣਾ ਨਹੀਂ ਨਾ, ਤੇਰੀ ਸਹਿਮਤੀ ਕਿਸੇ ਨੇ ਪੁੱਛਣੀ, ਤੂੰ ਜਾਣਾ ਹੈ ਨਹੀਂ ਜਾਣਾ, ਤੇਰਾ ਮਨ ਹੈ ਨਹੀਂ ਹੈ, ਉਸ ਵੇਲੇ ਫਿਰ ਹੁਕਮ ਹੁੰਦਾ ਹੈ ਰੱਬ ਦਾ। ਤੇ ਉਹ ਬੱਚਾ ਕਹਿੰਦਾ ਹੈ ਕਿ ਨਹੀਂ ਜੀ, ਹਾਲੇ ਬੱਚੇ ਵੱਡੇ ਹੋਣਗੇ, ਹੁਣ ਮੈਂ ਕਮਾਈ ਜ਼ਿਆਦਾ ਕਰਨੀ ਹੈ। ਸਾਡੀ ਸਾਰਿਆਂ ਦੀ ਗਾਥਾ ਹੈ, ਮੇਰੀ, ਤੇਰੀ, ਤੁਹਾਡੀ, ਸਾਰਿਆਂ ਦੀ। ਹਾਲੇ ਨਹੀਂ ਬਾਬਾ ਜੀ, ਥੋੜ੍ਹਾ ਜਿਹਾ ਰੁਕ ਜਾਓ, ਤੁਹਾਡੇ ਬੱਚੇ ਸੰਭਲ ਜਾਣ, ਇਹਨਾਂ ਦੀ ਸਕੂਲ ਦੀ ਪੜ੍ਹਾਈਆਂ ਹੋ ਜਾਣ, ਕਾਲਜ ਹੋ ਜਾਣ, ਫਿਰ ਮੈਂ ਫਰੀ ਹੋ ਜਾਵਾਂਗਾ। ਕਹਿੰਦੇ ਠੀਕ ਹੈ। ਉਹ ਬਾਪੂ ਜੀ ਫਿਰ ਚਲੇ ਗਏ ਨੇ। ਥੋੜ੍ਹੇ ਦਿਨਾਂ ਬਾਅਦ ਬੱਚੇ ਵੱਡੇ ਹੋਏ, ਜਵਾਨ ਹੋ ਗਏ, ਪੜ੍ਹਾਈਆਂ ਹੋ ਗਈਆਂ, ਹੁਣ ਉਹਨਾਂ ਦੇ ਵਿਆਹ ਸ਼ਾਦੀਆਂ ਦੀ ਤਿਆਰੀਆਂ ਚੱਲ ਪਈਆਂ ਜੀ। ਆਪਣੀ ਹੋਈ ਸੀ ਪਹਿਲਾਂ, ਨੌਕਰੀ ਲੱਭੀ, ਫਿਰ ਫਿਰ ਬੱਚੇ ਹੋ ਗਏ ਨੇ, ਉਹਨਾਂ ਦੀਆਂ ਪੜ੍ਹਾਈਆਂ ਲਿਖਾਈਆਂ, ਫਿਰ ਹੁਣ ਬੱਚਿਆਂ ਦੇ ਵਿਆਹ। ਕਹਿੰਦੇ ਬੱਚਿਆਂ ਦੇ ਵਿਆਹ ਵੀ ਹੋਏ, ਅੱਗੇ ਪੋਤਰੇ ਵੀ ਹੋ ਗਏ ਨੇ, ਪੋਤਰੇ ਪੋਤਰੀਆਂ, ਉਹ ਬੁਢੇਪੇ ਵਿੱਚ ਆ ਗਿਆ ਬੰਦਾ। ਗੁਰੂ ਘਰ ਦਾ ਮੂੰਹ ਨਹੀਂ ਵੇਖਿਆ ਕਦੇ, ਨਾਮ ਜਪਣ ਵੱਲ ਵੇਖਿਆ ਹੀ ਨਹੀਂ ਕੀ ਹੁੰਦਾ, ਬਸ ਦੁਨੀਆ ਵੀ ਸੁੱਖਾਂ ਵਿੱਚ ਲੱਗਿਆ ਰਿਹਾ, ਸੁੱਖ ਤੇ ਭਾਵੇਂ ਦੁੱਖ ਜੋ ਵੀ ਕਹਿ ਲਓ, ਜਿਵੇਂ ਅਸੀਂ ਸਾਰੇ ਕਰਦੇ ਹਾਂ। ਕਹਿੰਦੇ ਇੱਕ ਦਿਨ ਉਹ ਪਾਰਕ ਵਿੱਚ ਬੈਠਿਆ ਹੋਇਆ ਆਪਣੇ ਦੋਸਤਾਂ ਦੇ ਨਾਲ, ਪਤਾ ਨਹੀਂ ਕਿੰਨੇ ਕੁ ਦਿਨ ਦਾ ਇਹ ਹੁਣ ਸ਼ਬਦ ਚੱਲਿਆ ਨਾ, ਨੈਣੋ ਨੀਰ ਵਹਿ ਤਨ ਖੀਨਾ, ਇਹੀ ਅਵਸਥਾ ਹੈ ਬੁਢੇਪੇ ਦੀ। ਉਹ ਬਾਬਾ ਜੀ ਆਏ ਨੇ, ਹਾਂਜੀ ਹੁਣ ਤੇ ਬਾਬਾ ਜੀ ਨਾਮ ਜਪ ਲਓ, ਹੁਣ ਤੇ ਅੰਮ੍ਰਿਤ ਛਕ ਲਓ, ਕੀ ਪਤਾ ਕਿੰਨਾ ਟਾਈਮ ਰਹਿ ਗਿਆ। ਤੇ ਅਗਲਾ ਪਤਾ ਕੀ ਕਹਿੰਦਾ ਹੈ? ਕਹਿੰਦੇ ਬਾਬਾ ਜੀ ਹੁਣ ਨਹੀਂ ਛਕ ਸਕਦਾ। ਤੇ ਕੀ ਹੋਇਆ? ਕਹਿੰਦੇ ਹੋਇਆ ਕੁਛ ਨਹੀਂ, ਹੁਣ ਇਸ ਸਰੀਰ ਨੂੰ ਇਹੋ ਜਿਹੀ ਆਦਤ ਲੱਗੀ ਹੈ, ਜਦੋਂ ਤੱਕ ਮੈਂ ਦੋ ਪੈਗ ਨਾ ਲਾਵਾਂ ਨਾ ਮੈਨੂੰ ਨਿੰਦਰ ਨਹੀਂ ਆਉਂਦੀ।
ਉਹ ਪੂਰੀ ਜ਼ਿੰਦਗੀ ਇੰਨਾ ਕੰਮ ਕੀਤਾ ਉਹਨੇ, ਹੁਣ ਉਹਨੂੰ ਰਿਲੈਕਸ ਮਿਲਦਾ, ਨਿੰਦਰ ਹੀ ਤਾਂ ਆਉਂਦੀ ਹੈ ਅਗਲੇ ਨੂੰ ਜਦੋਂ ਸ਼ਰਾਬ ਪੀਂਦਾ, ਕਿਉਂਕਿ ਆਪਣੇ ਸਰੀਰ ਦੀ ਹੈਬਿਟ ਬਣਾ ਲਈ ਇਸ ਤਰ੍ਹਾਂ ਦੀ। ਤੇ ਇਹ ਹਾਲਤ ਹੈ ਸਾਡੀ ਸਾਰਿਆਂ ਦੀ। ਇੱਕ ਪੰਜਾਬ ਦੀ ਘਟਨਾ ਆਪ ਜੀ ਨੂੰ ਸੁਣਾਵਾਂ, ਇੱਕ ਕਥਾਕਾਰ ਸੁਣਾ ਰਹੇ ਸਨ, ਮੈਂ ਸੁਣਦਾ ਰਹਿੰਦਾ, ਮੈਨੂੰ ਚੰਗਾ ਲੱਗਦਾ। ਉਹ ਕਰੇ ਘਰ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੋਇਆ, ਕੀਰਤਨ ਹੋਇਆ, ਬੀਬੀਆਂ ਬੈਠੀਆਂ ਸਨ ਤੇ ਕਈ ਹੁੰਦੇ ਨੇ ਕਥਾਵਾਚਕ, ਉਹ ਥੋੜ੍ਹਾ ਜਿਹਾ ਬੋਲਣ ਦਾ ਨਾ ਅੰਦਰ ਹੁੰਦਾ ਹੀ ਹੈ ਬਈ ਸਾਡਾ ਹੁੰਗਾਰਾ ਦੇਣ ਦਾ ਸਾਡੀ ਡਿਊਟੀ ਲਾਈ ਬਾਬਾ ਜੀ ਨੇ, ਅਸੀਂ ਦੇ ਰਹੇ ਹਾਂ ਨਿਤਾ ਪ੍ਰਤੀ, ਜਿਹੜਾ ਸੁਣੇਗਾ ਮੰਨੇਗਾ ਉਹ ਉਹ ਵੀ ਫਲ ਪਾਏਗਾ, ਜਿਹੜਾ ਨਹੀਂ ਸੁਣਦਾ ਉਹ ਵੀ ਫਲ ਪਾਏਗਾ, ਉਸਨੂੰ ਨਹੀਂ ਮਿਲਣਾ ਕੁਛ ਵੀ। ਤੇ ਕਿਹਾ ਉਹਨਾਂ ਨੇ ਕਿਹਾ, ਬੀਬੀਆਂ ਬੈਠੀਆਂ ਸਨ, ਗੱਲਾਂ ਬਾਤਾਂ ਹੋ ਰਹੀਆਂ ਸਨ, ਸਮਾਪਤੀ ਹੋ ਗਈ ਦੀਵਾਨ ਦੀ। ਭਾਈ ਸਾਹਿਬ ਜੀ ਕਹਿਣ ਲੱਗੇ, ਬੀਬੀਓ ਇੱਕ ਗੱਲ ਕਵਾਂ ਜੇ ਬੁਰਾ ਨਾ ਮੰਨਣ ਤੋ? ਕਹਿੰਦੇ ਨਹੀਂ ਬਾਬਾ ਜੀ ਕਹੋ, ਤੁਸੀਂ ਗੁਰੂ ਦੇ ਵਜ਼ੀਰ ਹੋ, ਕਿ ਤੁਹਾਡੇ ਵਿੱਚ ਅੰਮ੍ਰਿਤ ਕਿੰਨਾ ਨੇ ਕਿੰਨਿਆਂ ਨੇ ਛਕਿਆ? ਦੋ ਚਾਰ ਨੇ ਹੱਥ ਖੜੇ ਕੀਤੇ ਨੇ। ਇੱਕ ਬੀਬੀ ਬੈਠੀ ਹੋਈ ਹੈ, ਉਹ ਕਹਿੰਦੀ ਬਾਬਾ ਜੀ ਮੇਰੇ ਘਰ ਵਿੱਚ ਤੇ ਬੜੀ ਦੁੱਖ ਹੈ, ਤਕਲੀਫ ਹੈ, ਕਿਉਂ ਅੰਮ੍ਰਿਤ ਕਿਵੇਂ ਛਕ ਲਈਏ? ਕਹਿੰਦੇ ਫਿਰ ਅੰਮ੍ਰਿਤ ਮਨਾ ਕਰਦਾ, ਦੁੱਖ ਤੁਹਾਡੇ ਵੱਧ ਜਾਣਗੇ ਅੰਮ੍ਰਿਤ ਦੇ ਨਾਲ, ਕੀ ਕੀ ਹੋ ਜਾਏਗਾ ਜੇ ਨਹੀਂ ਛਕਿਆ? ਕਹਿੰਦੇ ਨਹੀਂ ਮੈਂ ਛਕ ਨਹੀਂ ਸਕਦੀ ਹਾਂ। ਕਹਿੰਦੇ ਤੁਸੀਂ ਦੱਸੋ ਸੇ ਤੇ ਤੁਹਾਨੂੰ ਬਾਅਦ ਵੀ ਦੱਸਾਂਗੀ, ਸਾਰਿਆਂ ਦੇ ਸਾਹਮਣੇ ਨਹੀਂ ਦੱਸ ਸਕਦੀ। ਬਾਬਾ ਜੀ ਬੜੇ ਹੈਰਾਨ ਹੋ ਵੀ ਇੱਦਾਂ ਦੀ ਕੀ ਮਜਬੂਰੀ ਹੈ, ਘਰ ਵਿੱਚ ਕੀ ਚੱਲ ਰਿਹਾ ਹੈ, ਅਗਲੀ ਅੰਮ੍ਰਿਤ ਨਹੀਂ ਛਕ ਸਕਦੀ। ਤੇ ਕਹਿੰਦੇ ਬਾਬਾ ਜੀ ਕਹਿੰਦੇ ਨੇ ਮੈਂ ਬਾਹਰ ਮਿਲਿਆ ਤੇ ਕਹਿੰਦੀ ਮੈਂ ਉਹਨੂੰ ਦੇ ਬੀਬੀ ਨੂੰ ਵੇਖਿਆ, ਉਹਦੇ ਕੋਲ ਗਿਆ, ਪੁੱਛ ਲਿਆ ਹਾਂਜੀ ਦੱਸੋ। ਕਹਿੰਦੀ ਬਾਬਾ ਜੀ ਇੰਨੀ ਗੰਦੀ ਆਦਤ ਪਈ ਹੈ, ਜਦੇ ਮੇਰਾ ਘਰ ਵਾਲਾ ਬਹਿੰਦਾ ਨਾ ਪੀਣ ਵਾਸਤੇ, ਦੋ ਪੈਕ ਲਏ ਬਗੈਰ ਮੈਨੂੰ ਵੀ ਨਿੰਦਰ ਨਹੀਂ ਆਉਂਦੀ, ਅਸੀਂ ਦੋਵੇਂ ਇਕੱਠੇ ਬੈਠਦੇ ਹਾਂ। ਤੇ ਇਹ ਹਾਲਤ ਹੈ ਲੋਕਾਂ ਦੀ, ਇਹ ਦੁਨੀਆ ਦੀ ਹਕੀਕਤ ਹੈ, ਕਈ ਦੱਸ ਦਿੰਦੇ ਨੇ, ਕਈ ਨਹੀਂ ਦੱਸਦੇ। ਭਗਤ ਜੀ ਕਹਿ ਰਹੇ ਨੇ ਕਿ ਭਾਈ ਤੇਰਾ ਵੀ ਟਾਈਮ ਇੱਦਾਂ ਦਾ ਆਏਗਾ ਕਿ ਤੇਰੀ ਅੱਖਾਂ ਵਿੱਚੋਂ ਨੀਰ ਆਪੇ ਵਹੇਗਾ। ਇਹ ਬਿਰਧ ਹਾਲਤ ਸਾਰਿਆਂ ਦੀ ਆਣੀ, ਔਰ ਇੰਨੀ ਛੇਤੀ ਕਿ ਪਤਾ ਵੀ ਨਹੀਂ ਲੱਗਦਾ ਸਾਨੂੰ ਕਿ ਕਿਵੇਂ ਬੁਢੇਪਾ ਫੜ ਲਿਆ ਸਰੀਰ ਨੇ। ਰਾਮ ਰਾਏ ਹੋਏ ਬੈਦ ਬਨਵਾਰੀ, ਤੈਨੂੰ ਤੇਰਾ ਇੱਕੋ ਹੀ ਹਕੀਮ ਹੈ ਜਿਹਦੇ ਕੋਲ ਤੈਨੂੰ ਦਵਾਈ ਮਿਲ ਸਕਦੀ ਹੈ। ਉਹ ਕੌਣ ਹੈ? ਕਹਿੰਦੇ ਉਹ ਹੈ ਪਰਮਾਤਮਾ, ਉਹ ਹੈ ਵਾਹਿਗੁਰੂ ਦਾ ਜਪਿਆ ਹੋਇਆ ਨਾਮ। ਜੇ ਤੂੰ ਹਕੀਮ ਦੇ ਕੋਲ ਚਲਾ ਗਿਆ, ਉਸਦੇ ਕੋਲ ਦਵਾਈ ਲੈਣੀ ਸ਼ੁਰੂ ਕਰ ਦਿੱਤੀ, ਫਿਰ ਤੇਰਾ ਸਰੀਰ ਭਾਵੇਂ ਬੁੱਢਾ ਹੋਏਗਾ, ਤੇਰੇ ਕੇਸ ਵੀ ਚਿੱਟੇ ਹੋਣਗੇ, ਪਰ ਅੰਦਰੋਂ ਤੇਰਾ ਹਿਰਦਾ ਕਦੇ ਬੁੱਢਾ ਨਹੀਂ ਹੋਏਗਾ। ਤੇਰਾ ਸਰੀਰ ਖਤਮ ਹੋਏਗਾ, ਤੂੰ ਨਹੀਂ ਮਰੇਗਾ, ਤੂੰ ਜਿੰਦਾ ਰਹੇਗਾ ਫਿਰ ਵੀ। ਆਪਣੇ ਸੰਤੈ ਲਿਹੋ ਉਬਾਰੀ, ਕਹਿੰਦੇ ਭਾਈ ਜਿਹੜੇ ਦੇਹ ਦੇ ਮੋਹ ਤੋਂ ਉੱਪਰ ਉੱਠ ਕੇ ਦੇਹ ਦਾ ਮੋਹ ਤਾਂ ਸਾਰਿਆਂ ਨੂੰ ਹੈ, ਬੜਾ ਸਵਾਰ ਕੇ ਸਜਾ ਕੇ ਰੱਖਦੇ ਹਾਂ। ਕਹਿੰਦੇ ਇਸ ਦੇ ਮੋਹ ਤੋਂ ਉੱਤੇ ਉੱਠ ਕੇ ਨਾਮ ਦਾ ਅਭਿਆਸ ਕਰਦੇ ਨੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਨੇ, ਕਹਿੰਦਾ ਉਹਨਾਂ ਸੰਤਾਂ ਨੂੰ ਉਹ ਰੱਬ ਆਪ ਬਚਾਉਂਦਾ ਹੈ। ਆਪਣੇ ਸੰਤੈ ਲੇਹੋ ਉਬਾਰੀ, ਉਬਾਰੀ ਦਾ ਭਾਵ ਬਚ ਜਾਂਦੇ ਨੇ। ਮਾਥੇ ਪੀਰ ਸਰੀਰ ਜਲਨ ਹੈ ਕਰਕ ਕਰੇਜੇ ਮਾਹੀ। ਬਿਰਧ ਹੋਣ ਦੇ ਕਾਰਨ ਅੱਜ ਕੱਲ੍ਹ ਤੇ ਖੈਰ ਜਵਾਨੀ ਵਿੱਚ ਹੀ ਸਿਰੇ ਸਿਰ ਵਿੱਚ ਪੀੜਾ ਲੱਗੀ ਰਹਿੰਦੀ ਹੈ। ਕਿਸੇ ਨੂੰ ਸਰਵਾਈਕਲ ਹੈ, ਕਿਸੇ ਨੂੰ ਹੋਰ ਕੁਝ, ਪਤਾ ਨਹੀਂ ਦੁਨੀਆ ਭਰ ਦੀਆਂ ਬਿਮਾਰੀਆਂ। ਤੀਹ ਤੀਹ ਬੱਤੀ ਸਾਲ ਦੇ ਬੱਚੇ ਨੌਜਵਾਨ ਸ਼ੂਗਰ ਹੋਈ ਪਈ ਹੈ, ਛੋਟੇ ਬੱਚੇ ਨੂੰ, ਹੁੰਦੇ ਬੱਚੇ ਨੂੰ ਸ਼ੂਗਰ ਹੋ ਰਹੀ ਹੈ। ਕਹਿੰਦੇ ਭਾਈ ਬਿਰਧ ਹੋਣ ਦੇ ਕਾਰਨ ਤੇਰੇ ਸਿਰ ਵਿੱਚ ਹਮੇਸ਼ਾ ਹੀ ਪੀੜ ਬਣੀ ਰਹੇਗੀ, ਜਿਹੜੀ ਕਦੇ ਖਤਮ ਹੀ ਨਹੀਂ ਹੁੰਦੀ। ਚਲੋ ਜਵਾਨੀ ਵਿੱਚ ਸਾਡੇ ਪੀੜ ਹੁੰਦੀ, ਅਸੀਂ ਦਵਾ ਲੈਂਦੇ ਹਾਂ, ਠੀਕ ਹੋ ਜਾਂਦੇ ਹਾਂ। ਕਹਿੰਦੇ ਕਿ ਪੀੜਾ ਇਹੋ ਜਿਹੀ ਹੁੰਦੀ ਹੈ ਜਵਾਨੀ ਬੁਢਾ ਬੁਢੇਪੇ ਦੀ ਕਿ ਉਹ ਕਦੇ ਖਤਮ ਨਹੀਂ ਹੁੰਦੀ, ਜਿੰਨੀ ਮਰਜ਼ੀ ਦਵਾਈਆਂ ਖਾ ਲਓ। ਸਰੀਰ ਵਿੱਚ ਉੱਠਦੇ ਹਾਂ, ਬੈਠਦੇ ਹਾਂ, ਜਦੋਂ ਲੇਟ ਲੇਟ ਕੇ ਬੰਦਾ ਇੱਕ ਦੋ ਘੰਟਾ ਸੁੱਤਾ, ਫੇਰ ਉੱਠਿਆ, ਫੇਰ ਸਰੀਰ ਦੇ ਵਿੱਚ ਪੀੜ ਹੈ। ਕਹਿੰਦੇ ਇਹ ਤੇਰੀ ਪੀੜਾ ਕਦੇ ਖਤਮ ਨਹੀਂ ਹੋ ਸਕਦੀ। ਕਰਕ ਕਰੇਜੇ ਮਾਹੀ। ਕਰਕ ਕਹਿੰਦੇ ਨੇ ਜਲਣ ਨੂੰ, ਸੜਨ ਨੂੰ, ਕਿਉਂਕਿ ਜਦੋਂ ਬੁਢੇਪਾ ਸਰੀਰ ਹੋਏ ਨਾ, ਫਿਰ ਚੰਗੀ ਤਰ੍ਹਾਂ ਖਾਣਾ ਵੀ ਨਹੀਂ ਪਚਦਾ। ਸਾਡਾ ਸਿਸਟਮ ਉਹ ਪੁਰਾਣੇ ਵਰਗਾ ਨਹੀਂ ਰਹਿੰਦਾ ਜਿਸ ਤਰ੍ਹਾਂ ਦਾ ਪਹਿਲਾਂ ਹੁੰਦਾ ਜਵਾਨੀ ਵਿੱਚ। ਬੰਦਾ ਕੁਝ ਵੀ ਖਾਏ ਪਚ ਜਾਂਦਾ। ਬੁਢੇਪੇ ਵਿੱਚ ਇੱਕ ਫੁਲਕਾ ਜ਼ਿਆਦਾ ਵੱਧ ਖਾ ਲਿਆ, ਪਚਦਾ ਹੀ ਨਹੀਂ, ਉਹ ਪੂਰੀ ਰਾਤ ਵਿਚਾਰੇ ਬਾਪੂ ਜੀ ਪਰੇਸ਼ਾਨ ਹੀ ਘੁੰਮ ਰਹੇ ਨੇ। ਐਸੀ ਬੇਦਨ ਉਪਜ ਖਰੀ ਭਈ ਵਾਕਾ ਔਕਦ ਨਾਹੀ। ਕਹਿੰਦੇ ਕਿਹੜੇ ਕਿਹੜੇ ਅੰਗ ਦਾ ਤੂੰ ਫਿਕਰ ਕਰੇਗਾ? ਭਈ ਇੱਕ ਸਰੀਰਕ ਅੰਗ ਦੇ ਵਿੱਚ ਪੀੜਾ ਹੋਏ, ਦਵਾਈ ਲੈ ਲਈ, ਠੀਕ ਹੋ ਜਾਏ। ਪੂਰੇ ਦੇ ਪੂਰੇ ਸਰੀਰਕ ਅੰਗ ਹੀ ਤੇਰੇ ਦੁਖ ਰਹੇ ਨੇ, ਪੀੜਾ ਹੋ ਰਹੀ ਹੈ, ਕਿੱਥੇ ਕਿੱਥੇ ਕਿਸ ਤੋਂ ਦਵਾਈ ਲੈ ਕੇ ਆਏਗਾ? ਡਾਕਟਰ ਵੀ ਕਹਿਣਗੇ ਕਿ ਬਾਬਾ ਜੀ ਹੁਣ ਇਹ ਜਿਹੜੀ ਪੀੜਾ ਇਹ ਖਤਮ ਨਹੀਂ ਹੋਣੀ, ਹੁਣ ਤੇ ਉੱਥੇ ਹੀ ਜਾ ਕੇ ਪੀੜਾ ਖਤਮ ਹੋਏਗੀ ਇੱਕ ਵਾਰੀ। ਕਹਿੰਦੇ ਕਿਸ ਕਿਸਮ ਦਾ ਜਿਸ ਇਸ ਜਿਸਮ ਨੂੰ ਜਦੋਂ ਬੁਢੇਪਾ ਲੱਗਦਾ ਹੈ, ਇਹ ਵੱਡਾ ਰੋਗ ਕਦੇ ਖਤਮ ਨਹੀਂ ਹੋ ਸਕਦਾ। ਇਸ ਤੋਂ ਰੋਗ ਹੁੰਦਾ ਹੈ ਇੱਕ ਦਵਾਈ ਦੇ ਕਾਰਨ ਖਤਮ ਹੋਏ, ਇਹ ਬੁਢੇਪੇ ਦਾ ਰੋਗ ਹੈ, ਕੁਦਰਤੀ ਰੋਗ ਹੈ। ਜਦੋਂ ਸਰੀਰ ਬਿਰਧ ਹੁੰਦਾ ਹੈ ਤੇ ਦੁਖਦਾਈ ਹੈ, ਇਸ ਦਾ ਕੋਈ ਇਲਾਜ ਨਹੀਂ ਹੈ, ਭਾਵੇਂ ਜਿਹੜਾ ਮਰਜ਼ੀ ਵੈਦ ਲੱਭ ਲਈਂ, ਇਸ ਸਰੀਰ ਨਾਲ ਤੇਰਾ ਮੋਹ ਟੁੱਟਣਾ ਫਿਰ ਸ਼ੁਰੂ ਹੁੰਦਾ ਹੈ। ਜਦੋਂ ਜ਼ਿਆਦਾ ਬੰਦਾ ਬਿਮਾਰ ਹੋਏ ਨਾ, ਜਾਂ ਸਰੀਰਕ ਤੌਰ 'ਤੇ ਬਹੁਤ ਜ਼ਿਆਦਾ ਕਮਜ਼ੋਰ ਹੋ ਜਾਏ, ਫਿਰ ਬੰਦਾ ਕਈ ਵਾਰੀ ਆਪਣੇ ਆਪ ਦੇ ਵਿੱਚ ਹੀ ਕਹਿੰਦਾ, ਪਰਮਾਤਮਾ ਤੇਰੇ ਚਰਨਾਂ ਵਿੱਚ ਅਰਦਾਸ ਹੈ, ਇਸ ਜ਼ਿੰਦਗੀ ਤੋਂ ਬਿਹਤਰ ਤੇ ਮੈਨੂੰ ਤੂੰ ਛੁਟਕਾਰਾ ਦੇ, ਨਹੀਂ ਜੀਣ ਹੁੰਦਾ ਹੁਣ। ਇਹ ਉਸ ਵੇਲੇ ਤੱਕ ਚੰਗਾ ਲੱਗਦਾ ਹੈ ਜਦੋਂ ਤੱਕ ਅਸੀਂ ਘੁੰਮ ਰਹੇ ਹਾਂ, ਫਿਰ ਰਹੇ ਹਾਂ।
ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਕਹਿੰਦੇ ਇਸ ਸਰੀਰਕ ਰੋਗ ਨੂੰ ਮਿਟਾਉਣ ਵਾਸਤੇ ਰੱਬ ਨੇ ਤੈਨੂੰ ਇੱਕ ਜਲ ਦਿੱਤਾ ਹੈ, ਨਾਮ ਰੂਪੀ ਅੰਮ੍ਰਿਤ ਜਲ, ਜਿਹੜਾ ਸਭ ਤੋਂ ਸ੍ਰੇਸ਼ਟ ਇਲਾਜ ਹੈ ਦੁਨੀਆ ਦਾ, ਕਿਤੇ ਨਹੀਂ ਮਿਲ ਸਕਦਾ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ। ਕਹਿੰਦੇ ਇਹ ਔਖਦ ਜਗ ਹੈ ਨਾ ਜਿਹੜਾ ਰੋਗਾਂ ਦੇ ਨਾਲ ਭਰਿਆ ਹੋਇਆ ਹੈ, ਉਹਦਾ ਇੱਕੋ ਹੀ ਹੈ, ਦੁੱਖ ਦਾਰੂ ਸੁਖ ਰੋਗ ਭਇਆ। ਜਿਹੜੇ ਦੁੱਖ ਨੇ ਕਹਿੰਦੇ ਉਹ ਤੇਰੇ ਉਹ ਤੈਨੂੰ ਚੰਗੇ ਲੱਗਣਗੇ। ਜਦੋਂ ਰੱਬ ਦੀ ਰਜ਼ਾ ਮੰਨਣੀ ਸ਼ੁਰੂ ਹੋ ਜਾਏ ਨਾ, ਬੰਦਾ ਸੁੱਖਾਂ ਨੂੰ ਰੋਗ ਮੰਨਦਾ ਹੈ, ਦੁੱਖ ਨੂੰ ਚੰਗਾ ਮੰਨਦਾ ਹੈ ਕਿ ਪਰਮਾਤਮਾ ਤੇਰਾ ਹੁਕਮ ਹੈ। ਜੇ ਦੁੱਖ ਵੀ ਆਇਆ ਨਾ ਘਰ ਵਿੱਚ, ਉਸ ਨੂੰ ਵੀ ਸੁੱਖ ਮੰਨ ਰਿਹਾ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹ ਔਖਦ ਜਗ ਸਾਰਾ, ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦੁਆਰਾ। ਇੱਕ ਨਾ ਭਗਤ ਜੀ ਭਗਤੀ ਕਰਦੇ ਨੇ ਤੇ ਰੋਜ਼ ਦੀ ਰੋਜ਼ ਉਹਨਾਂ ਨੇ ਇੱਕੋ ਹੀ ਅਰਦਾਸ ਕਰਨੀ ਗੁਰੂ ਚਰਨਾਂ ਵਿੱਚ ਆਪਣੀ ਭਗਤੀ ਕਰਨ ਤੋਂ ਬਾਅਦ ਕਿ ਪਰਮਾਤਮਾ ਕਿਰਪਾ ਕਰੀ ਕਿ ਜਦੋਂ ਤੱਕ ਮੇਰੇ ਸਰੀਰ ਵਿੱਚ ਸਵਾਸ ਚੱਲੇ ਨੇ, ਮੈਂ ਤੇਰਾ ਹੀ ਨਾਮ ਜਪਦਾ ਰਵਾਂ, ਤੇਰਾ ਹੀ ਨਾਮ ਜਪਦਾ ਰਵਾਂ। ਕਹਿੰਦੇ ਭਗਤੀ ਦੇ ਵਿੱਚ ਇੰਨੇ ਲੀਨ ਹੋ ਗਏ ਨੇ ਕਿ ਰੱਬ ਆਤਮਾ ਤੇ ਪਰਮਾਤਮਾ ਇੱਕੋ ਹੋ ਗਏ ਨੇ। ਤੇ ਇੱਕ ਉਹਨਾਂ ਕੋਲ ਬੰਦਾ ਆਂਦਾ ਹੈ, ਕਹਿੰਦੇ ਭਗਤ ਜੀ ਤੁਸੀਂ ਬਹੁਤ ਭਗਤੀ ਕੀਤੀ ਹੈ, ਰੱਬ ਨੂੰ ਪਾਇਆ ਹੈ, ਤੇ ਮੇਰੀ ਝੋਲੀ ਵਿੱਚ ਵੀ ਦਾਤ ਦਿਓ ਭਗਤੀ ਦੀ, ਮੈਂ ਵੀ ਨਾਮ ਜਪ ਸਕਾਂ। ਮੈਂ ਪੂਰੀ ਜ਼ਿੰਦਗੀ ਧਨ ਹੀ ਕਮਾਉਂਦਾ ਰਿਹਾ, ਬੱਚਿਆਂ ਦੇ ਭਲੇ ਵਾਸਤੇ ਸੋਚਦਾ ਰਿਹਾ, ਕਿਰਤ ਕਮਾਈਆਂ ਵਿੱਚ ਹੀ ਰੁੱਝਿਆ ਰਿਹਾ, ਮੈਂ ਕਦੇ ਨਾਮ ਨਹੀਂ ਜਪਿਆ। ਪਰ ਤੁਸੀਂ ਕਿਰਪਾ ਕਰੋ ਸੰਤ ਜਨ ਹੋ, ਉਸ ਰੱਬ ਦੇ ਨੂਰ ਹੋ, ਤੁਹਾਡੇ ਚਿਹਰੇ ਤੇ ਨੂਰ ਝਲਕਦਾ, ਮੇਰੀ ਝੋਲੀ ਵਿੱਚ ਦਾਤ ਪਾਓ। ਤੇ ਉਹ ਭਗਤ ਜੀ ਕਹਿੰਦੇ ਨੇ ਕਿ ਇੱਕ ਦੁੱਧ ਦਾ ਕਟੋਰਾ ਲਿਆਓ। ਕਹਿੰਦਾ ਜੀ ਮੈਂ ਤੁਹਾਨੂੰ ਭਗਤੀ ਦੀ ਦਾਤ ਮੰਗ ਰਿਹਾ, ਉਹ ਦੁੱਧ ਦਾ ਕਟੋਰਾ ਕੋਈ ਸਮਝ ਨਹੀਂ ਆਈ ਗੱਲ ਇੱਕਦਮ ਤੇ। ਅਸੀਂ ਕਿਸੇ ਕੋਲ ਜਾਈਏ ਭਗਤੀ ਲੈਣ ਵਾਸਤੇ, ਨਾਮ ਲੈਣ ਵਾਸਤੇ, ਅਗਲਾ ਕਹੇ ਦੁੱਧ ਦਾ ਕਟੋਰਾ ਲਿਆਓ। ਤੇ ਦੁੱਧ ਲਿਆ ਭਰ ਕੇ ਘਰ ਤੋਂ। ਤੇ ਭਗਤ ਜੀ ਨੇ ਅੱਗੋਂ ਜਿਹੜਾ ਭਾਂਡਾ ਦਿੱਤਾ ਨਾ, ਕਹਿੰਦੇ ਇਸ ਭਾਂਡੇ ਵਿੱਚ ਪਾ ਦਿਓ। ਉਹਨੇ ਵੇਖਿਆ ਭਾਂਡਾ ਅੰਦਰੋਂ ਨਾ ਕਾਲਾ ਹੋਇਆ ਪਿਆ ਹੈ, ਜੰਗ ਲੱਗੀ ਹੋਈ ਹੈ ਭਾਂਡੇ ਨੂੰ। ਤੇ ਅਗਲਾ ਕਹਿੰਦਾ ਹੈ ਕਿ ਭਗਤ ਜੀ ਆਪ ਜੀ ਸਮਝਦਾਰ ਹੋ, ਇਹ ਗੰਦਾ ਭਾਂਡਾ ਹੈ, ਜੇ ਇਸ ਵਿੱਚ ਮੈਂ ਦੁੱਧ ਪਾਵਾਂਗਾ ਤੇ ਦੁੱਧ ਖਰਾਬ ਹੋ ਜਾਣਾ, ਫਟ ਜਾਣਾ।
ਉਹ ਕਹਿੰਦੇ, ਭਾਈ, ਜਿਸ ਤਰ੍ਹਾਂ ਇਸ ਭਾਂਡੇ ਦੀ ਹਾਲਤ ਹੈ ਨਾ, ਇਹ ਹਾਲਤ ਹਾਲੇ ਤੇਰੀ ਹੈ। ਇਸ ਨੂੰ ਜੰਗ ਲੱਗੀ ਹੈ, ਤੈਨੂੰ ਵੀ ਜੰਗ ਲੱਗੀ ਹੋਈ ਹੈ। ਜਦੋਂ ਤੱਕ ਤੂੰ ਅੰਦਰੋਂ ਸਾਫ਼ ਨਹੀਂ ਹੋਏਗਾ ਨਾ, ਸਵੱਛ ਨਹੀਂ, ਨਿਰਮਲ ਨਹੀਂ ਹੋਏਗਾ, ਤੇ ਭਗਤੀ ਨਹੀਂ ਜਾ ਸਕਦੀ। ਤੇ ਸਾਡੇ ਹਿਰਦਿਆਂ ਨੂੰ ਵੀ ਜੰਗ ਲੱਗੀ ਹੋਈ। ਜਦੋਂ ਤੱਕ ਅਸੀਂ ਆਪਣੀ ਅੰਦਰ ਦੀ ਜੰਗ, ਅੰਦਰ ਦੀ ਮੈਲ ਸਾਫ਼ ਨਹੀਂ ਕਰਾਂਗੇ ਨਾ, ਜਿੰਨਾ ਮਰਜ਼ੀ ਨਿਤਨੇਮ ਕਰ ਲੈਣਾ, ਉਹ ਜਿਹੜੀਆਂ ਭਾਵਨਾਵਾਂ ਲੋਕਾਂ ਦੇ ਪ੍ਰਤੀ, ਜਿਹੜੇ ਸਾਡੇ ਵਿਚਾਰ ਨੇ ਲੋਕਾਂ ਦੇ ਪ੍ਰਤੀ, ਉਹ ਨਹੀਂ ਬਦਲਣਗੇ ਤੇ ਅਸੀਂ ਭਗਤੀ ਨਹੀਂ ਕਰ ਸਕਦੇ। ਭਗਤੀ ਤਾਂ ਹੁੰਦੀ ਹੈ ਜਦੋਂ ਬੰਦਾ ਸੰਸਾਰ ਤੋਂ ਉੱਤੇ ਉੱਠ ਜਾਂਦਾ ਹੈ। ਸੰਸਾਰ ਵਿੱਚ ਕੀ ਹੋ ਰਿਹਾ, ਕਿੱਥੇ ਕੀ ਹੋ ਰਿਹਾ, ਕਿਸੇ ਦੇ ਘਰ ਵਿੱਚ ਕੀ ਹੋ ਰਿਹਾ, ਇਸ ਚੀਜ਼ ਤੋਂ ਪਰੇ ਹੋ ਜਾਂਦਾ ਹੈ। ਸਿਰਫ ਤੇ ਸਿਰਫ ਰੱਬ ਦੇ ਨਾਲ ਲੈਣਾ ਦੇਣਾ, ਹੋਰ ਕਿਸੇ ਦੇ ਨਾਲ। ਤੇ ਭਗਤ ਭੀਖਨ ਜੀ ਨੇ ਸਮਝਾਇਆ।